ਜੀ ਸਰ, ਭੈਣ ਜੀ ਹੁਣਾਂ ਨੂੰ ਸਰਪੰਚ ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਾਰਿਆਂ ਨੂੰ ਮੇਰੇ ਵੱਲੋਂ, ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਿੰਡ ਦੇ ਕ੍ਰਿਚਨ ਕਨੌਲੀ, ਪਿੰਡ ਹਰਚੋਵਾਲ ਦੇ ਜਿੰਨੇ ਵੀ ਵਸਨੀਕ ਆ, ਸਾਰਿਆਂ ਨੂੰ ਜੈ ਮਸੀਹ ਦੀ। ਕੰਮ ਜੀ ਪਿੰਡ ਦੇ ਬੜੇ ਅਧੂਰੇ ਸੀ ਸਾਡੇ, ਕਰਨ ਵਾਲੇ ਵੀ ਕੁਝ ਕੀਤੇ ਵੀ ਆ ਪਿੱਛੇ ਸਰਪੰਚਾਂ ਨੇ, ਕੁਝ ਜਿਹੜੇ ਰਹਿੰਦੇ ਅਸੀਂ ਕੁਝ ਗਲੀਆਂ ਨਾਲੀਆਂ ਦੇ ਕੰਮ ਕਰਾਏ ਨੇ। ਚਾਰ ਪੰਜ ਇੱਕ ਕਬਰਾਂ ਵਾਲੀ ਗਲੀ ਬਣਾਈ ਆ, ਪਿੰਡ ਦੇ ਵਿੱਚ ਬਣਾਈ ਆ ਕੁਝ ਛੋਟੀਆਂ ਗਲੀਆਂ, ਇੱਕ ਤਿਆਰ ਵੀ ਅਸੀਂ ਕੀਤੀ ਆ, ਸ਼ੁਰੂ ਕੀਤੀ ਆ ਬਣਨੀ। ਕੁਝ ਵੀ ਇੱਕ ਸਾਲ ਸਾਨੂੰ ਹੋ ਗਿਆ ਸਰਪੰਚ ਬਣਿਆ ਨੂੰ, ਬੇਟੀ ਸਾਡੀ ਨੌ ਰਾਣੀ ਜੋਸਬੀਨ ਸਰਪੰਚ ਆ। ਅਸੀਂ ਘਰ ਦੇ ਆਗੂਏ ਹੋ ਕੇ, ਘਰ ਦੇ ਮੁਖੀ ਹੋ ਕੇ ਅਸੀਂ ਮੋਹਰੇ ਲਾ ਕੇ ਕੰਮ ਕਰ ਰਹੇ ਆ। ਜਿਹੜੇ ਰਹਿੰਦੇ ਆ ਸਾਲ ਦੇ ਵਿੱਚ ਕੰਮ ਕੀਤੇ ਆ, ਕੁਝ ਸਾਡੇ ਚੱਲਣ ਡੇ ਨੇ ਤੇ ਕੁਝ ਜੋ ਰਹਿੰਦੇ ਨੇ ਅਗਾੜੀ ਜ਼ਰੂਰ ਕਰਾਂਗੇ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਸਾ ਪਿਛਲੀ ਪੰਚਾਇਤ ਵੱਲੋਂ ਜੀ ਇੱਕ ਸਾਡੇ ਕਬਰਾਂ ਵਾਲਾ ਰਸਤਾ ਬੜਾ ਜ਼ਰੂਰੀ ਸੀ। ਉਹਦੇ ਵਿੱਚ ਜਿਹੜੇ ਸਾਡੇ ਇੱਕ ਜਦੋਂ ਅਸੀਂ ਮੁਰਦੇ ਨੂੰ ਲੈ ਕੇ ਜਾਂਦੇ ਆ, ਬਹਿਣ ਦੀ ਸਮੱਸਿਆ ਬੜੀ ਤਕੜੀ ਆ। ਉੱਥੇ ਅਸੀਂ ਚਾਹੁੰਦੇ ਆ ਕੋਈ ਥੋੜ੍ਹਾ ਜਿਹਾ ਕੁਝ ਬਹਿਣ ਖਲੋਣ ਦਾ ਸਾਡਾ ਥਾਂ ਬਣ ਜਾਵੇ। ਬਾਥਰੂਮਾਂ ਦੀ ਸਾਨੂੰ ਪ੍ਰੋਬਲਮ ਆ ਉੱਥੇ, ਇਹ ਬਣ ਜਾਣ। ਉਹ ਤੋਂ ਅਗਾੜੀ ਜੀ ਇੱਕ ਸਾਡਾ ਚੱ- ਛੱਪੜ ਦਾ ਨਿਕਾਸ ਨਹੀਂ ਹੈਗਾ, ਪਾਣੀ ਦੀ ਬੜੀ ਸਮੱਸਿਆ ਵੱਡੀ ਆ। ਜਦ ਬਾਰਿਸ਼ਾਂ ਆਉਂਦੀਆਂ ਘਰਾਂ 'ਚ ਪਾਣੀ ਆ ਜਾਂਦਾ, ਲੋਕ ਮੰਜਿਆਂ ਤੇ ਮੰਜੇ ਰੱਖ ਰੱਖ ਕੇ ਖਲੋਂਦੇ ਬਹਿੰਦੇ ਆ, ਬੜੀ ਮੁਸ਼ਕਲ 'ਚ ਆ ਸਾਡੇ। ਹੋਰ ਵੀ ਕੰਮ ਅਜੇ ਸਾਡੇ ਬੜੇ ਅਧੂਰੇ ਨੇ ਜਿਹੜੇ ਹੋਣ ਵਾਲੇ ਨੇ ਕੁਝ ਸਾਡੇ।
ਹਾਂ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਸੋ ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ। ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਪਾਰਕ ਨਹੀਂ ਅਜੇ ਬਣੀ ਜਿੱਥੇ ਬੱਚਿਆਂ ਨੂੰ ਕੁਝ ਝੂਲਿਆਂ ਦਾ ਮਿਲੇ ਜਾਂ ਖੇਡਣ ਮੱਲਣ ਦਾ ਥਾਂ ਮਿਲੇ। ਇਹੋ ਜਿਹੀ ਕੋਈ ਚੀਜ਼ ਨਹੀਂ ਗੀ ਬਣੀ ਜੀ। ਲਾਈਟਾਂ ਦੀ ਬੜੀ ਮਜਬੂਰੀ ਆ ਵੀ ਜਦੋਂ ਬੱਤੀ ਚੱਲ ਜਾਂਦੀ ਆ ਉਦੋਂ ਮੁਸ਼ਕਲ ਆ। ਇੱਕ ਸਾਡੇ ਨਲਕਿਆਂ ਦੀ ਵੀ ਬੜੀ ਮੁਸ਼ਕਲ ਹੈ ਜੀ, ਲਾਈਟਾਂ ਚੱਲ ਜਾਂਦੀ ਜਦੋਂ ਗਰਮੀਆਂ ਦੇ ਵਿੱਚ, ਟਰਾਂਸਫਾਰਮ ਖਰਾਬ ਹੋ ਗਿਆ, ਜਿਵੇਂ ਪਾਕਿਸਤਾਨ ਨਾਲ ਲੜਾਈ ਲੱਗੀ ਸੀ, ਉਸ ਟਾਈਮ ਬੱਤੀਆਂ ਦੀ ਸਮੱਸਿਆ ਆ ਗਈ, ਪਾਣੀ ਘਰਾਂ 'ਚ ਨਹੀਂ ਹੈਗਾ ਜੀ। ਇਹ ਨਲਕਿਆਂ ਦੀ ਵੀ ਬੜੀ ਮਜਬੂਰੀ ਆ। ਦੂਜੀ ਸਾਡੇ ਪਾਰਕ ਦੀ ਬੜੀ ਮਜਬੂਰੀ ਆ ਜੀ। ਅਸੀਂ ਚਾਰ ਸਾਲ, ਸਾਡਾ ਜੀ ਇੱਕ ਸਾਲ ਹੋਇਆ ਵਾ, ਸਾਡੀ ਨੂੰਹ ਰਾਣੀ ਸਰਪੰਚ ਆ। ਚੌਂ ਸਾਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਕਰਾਉਣ ਦੀ, ਵੀ ਸਰਕਾਰ ਕੋਲ ਪੈਸਾ ਲੈ ਕੇ ਜ਼ਰੂਰ ਅਸੀਂ ਕਰਨੇ ਚਾਹਾਂਗੇ ਕੰਮ ਬੜੀ।
ਸੋ ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਰਾਸ਼ਨ ਕਾਰਡ ਦੀ ਸਮੱਸਿਆ ਤੇ ਅਜੇ ਸਾਡੇ ਜੇ ਤਾਂ ਸੌ ਚੋਂ ਕੋਈ ਪੈਂਹਠ ਪਰਸੈਂਟ ਬਣੇ ਆ, ਪੈਂਤੀ ਪਰਸੈਂਟ ਬਣਨ ਵਾਲੇ ਆ, ਵੀ ਜਿਹੜੇ ਅਧੂਰੇ ਲੋਕ ਆ, ਕੁਝ ਕੱਟੇ ਗਏ ਨੇ, ਕੁਝ ਬਣਨ ਵਾਲੇ ਆ। ਇਹ ਵੀ ਬੜੀ ਵੱਡੀ ਸਮੱਸਿਆ ਜੀ। ਲੋਕ ਜਦੋਂ ਆਉਂਦੇ ਆ ਸਾਨੂੰ ਤੰਗ ਕਰਦੇ ਆ ਜੀ, ਸਾਡਾ ਬਣਾ ਦਿਓ, ਸਾਡਾ ਬਣਾ ਦਿਓ। ਅਸੀਂ ਸਾਈਡ ਕਹਿੰਦੇ ਵੀ ਗਾੜੀ ਖੁੱਲੀ ਨਹੀਂ, ਅਸੀਂ ਜਾ ਕੇ ਅਫਸਰਾਂ ਨੂੰ ਮਿਲਦੇ ਆ ਆਉਂਦੇ ਆ, ਸਾਈਡ ਨਹੀਂ ਖੁੱਲੀ ਜੀ, ਜਦੋਂ ਖੁੱਲੂਗੀ ਬਣਾ ਦਾਂਗੇ ਤੁਹਾਨੂੰ। ਇਹ ਵੀ ਬੜੀ ਵੱਡੀ ਸਮੱਸਿਆ ਵਾ ਜੀ ਸਾਡੀ।
ਜੀ। ਉਹ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀਆਂ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਵੇਖੋ ਜੀ, ਇੱਕ ਸਾਡਾ ਕ੍ਰਿਸਚਨ ਕਲੋਨੀ ਹਰਚੋਵਾਲ ਚ ਪੈਂਦਾ ਮੈਥੋਡਿਸਟ ਦਾ ਸਕੂਲ ਆ, ਉਹਦੀ ਬੜੀ ਸਮੱਸਿਆ ਵਾ। ਇੱਕ ਤੇ ਨੀਵਾਂ ਵੀ ਆ, ਨੀਵੇਂ ਹੋਣ ਦੀ ਖਾਤਰ ਪਾਣੀ ਆ ਜਾਂਦਾ ਵਾ, ਲੋਕ ਬੱਚੇ ਉੱਥੇ ਨਹੀਂ ਪਾਉਂਦੇ। ਉਹ ਸਾਡੇ ਸਕੂਲ ਦੀ ਬੜੀ ਵੱਡੀ ਸਮੱਸਿਆ ਵਾ ਜੀ। ਉਹ ਵੀ ਅਸੀਂ ਮੰਗ ਕਰਦੇ ਆ ਸਰਕਾਰਾਂ ਕੋਲ ਕਿ ਉਹਦੀ ਕੋਈ ਉਸਾਰੀ ਹੋ ਜੇ, ਕੋਈ ਉਹਨੂੰ ਉੱਚਾ ਕਰਕੇ ਉਹਦੀ ਸਾਫ਼ ਸਫਾਈ ਹੋ ਜੇ। ਸਾਡੇ ਜੋ ਉੱਥੇ ਭੈਣ ਜੀ ਪੜ੍ਹਾਉਂਦੇ ਨੇ, ਉਹ ਹਰ ਵੇਲੇ ਵੀ ਸਾਡੇ ਨਾਲ ਗੱਲਾਂ ਕਰਦੇ ਰਹਿੰਦੇ ਆ ਵੀ ਸਾਡਾ ਕੁਝ ਸੋਚੋ, ਸਾਡਾ ਕੁਝ ਸੋਚੋ। ਅਸੀਂ ਇੱਕ ਦੋ ਵਾਰੀ ਗੱਲ ਰੱਖੀ ਵੀ ਆ ਉੱਪਰ, ਤਾਂ ਆਂਹਦੇ ਕਰਾਵਾਂਗੇ ਕਰਾਵਾਂਗੇ ਬਸ ਇਹ।
ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਵੇਖੋ ਜੀ, ਨਵੀਂ ਪੰਚਾਇਤ ਕੋ ਨਾਲੋਂ ਤੇ ਅਜੇ ਉਹਨਾਂ ਮੰਗ ਕੀਤੀ ਸੀ ਸਾਨੂੰ ਕਲੱਬ ਦੀ, ਨਹੀਂ ਦਿੱਤਾ ਗਿਆ ਉਹਨਾਂ ਨੂੰ ਬਣਾ ਕੇ ਸਾਥੋਂ। ਇਹ ਵੀ ਸਮੱਸਿਆ ਵਾ ਜੀ ਬੱਚਿਆਂ ਦੀ। ਕੁਝ ਜਿਹੜਾ ਵਾ ਸਾਥੋਂ ਥਾਂ ਵੀ ਸਾਡੇ ਨਾਂ ਪੰਚਾਇਤ ਦਾ ਨਹੀਂ ਚੜਿਆ, ਉਹਦਾ ਕਰਕੇ ਵੀ ਅਸੀਂ ਕਿਤੇ ਕੋਈ ਫੈਸਲਾ ਨਹੀਂ ਲੈ ਸਕਦੇ। ਇਹ ਵੀ ਸਾਡੀ ਸਮੱਸਿਆ ਵਾ ਜੀ। ਜੋ ਸਾਨੂੰ ਪਿੰਡ ਦੀ ਬਣਦੀ ਆ ਪੰਚਾਇਤ, ਉਹ ਵੀ ਦਿੱਤੀ ਜਾਵੇ, ਉਹਦੇ ਵਿੱਚ ਜਿਹੜੇ ਅਸੀਂ ਆਪਣੇ ਫੈਸਲੇ ਲੈ ਸਕੀਏ। ਮੇਰੀ ਜੀ ਕੋਸ਼ਿਸ਼ ਹੋਏਗੀ ਇਹਨਾਂ ਬੱਚਿਆਂ ਨੂੰ, ਜਿਹੜੇ ਨੌਜਵਾਨ ਆ, ਇਹਨਾਂ ਨੂੰ ਖੇਡਾਂ ਦਾ ਸਮਾਨ ਲੈ ਕੇ ਦਿੱਤਾ ਜਾਵੇ, ਭਾਵੇਂ ਪੰਚਾਇਤ 'ਚ ਪੈਸੇ ਹੋਵੇ ਨਾ ਹੋਵੇ, ਵੀ ਆਪਣੇ ਮੈਂ ਜੇਬ 'ਚੋਂ ਵੀ ਲੈ ਕੇ ਦੇ ਕੇ ਕਿ ਬੱਚਿਆਂ ਦਾ ਰੁਝਾਨ ਇੱਧਰ ਬਣ ਜਾਵੇ ਜਿਹੜਾ ਵੀ ਖੇਡਾਂ ਨਸ਼ਿਆਂ ਪੱਤਿਆਂ 'ਚ ਨਾ ਪੈ ਸਕਣ, ਕੋਸ਼ਿਸ਼ ਕਰਾਂਗੇ ਅਸੀਂ।
ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਪਿੱਛੇ, ਸੋ ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਸੀ?
ਸਾਡੇ ਜੀ ਕੱਚੇ ਕੋਠਿਆਂ ਦੇ ਅਸੀਂ ਇੱਕ ਸੌ ਵੀਹ ਆਨਲਾਈਨ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਉਨੱਤੀ ਘਰ ਸਾਨੂੰ ਮਿਲੇ ਨੇ।
ਹੁਣ ਤੱਕ ਜਿਨ੍ਹਾਂ ਦੇ ਅਸੀਂ ਪ੍ਰੂਫ ਜਮ੍ਹਾਂ ਕਰਾ ਸਕੇ ਹਾਂ। ਉਹਨਾਂ ਸਾਥੋਂ ਪ੍ਰੂਫ ਮੰਗੇ ਸੀ, ਅਸੀਂ ਜਮ੍ਹਾਂ ਕਰਾਤੇ। ਉਹਨਾਂ ਦਾ ਇੱਕ ਖਾਤਾ, ਇੱਕ ਆਧਾਰ ਕਾਰਡ ਤੇ ਇੱਕ ਬੈਂਕ ਖਾਤਾ ਮੰਗਿਆ ਦੁਬਾਰਾ, ਅਸੀਂ ਉਹਨਾਂ ਨੂੰ ਦੇ ਦਿੱਤੇ ਆ ਜੀ।
ਜੀ ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਕਈ ਵਾਰੀ ਪਿੰਡਾਂ 'ਚ ਆਉਂਦੀਆਂ ਨੇ, ਗਰੀਬ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਉਹ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਅਸੀਂ ਧੜੇਬੰਦੀ ਤੋਂ ਉੱਠ ਕੇ ਪਰਾਂ, ਅਸੀਂ ਇੱਕ ਸੌ ਵੀਹ ਘਰ ਕੱਚੇ ਕੋਠਿਆਂ ਦੇ ਭਰੇ ਸੀ, ਕੋਈ ਧੜੇਬੰਦੀ ਰੱਖ ਕੇ ਜਦੋਂ ਦੇ ਅਸੀਂ ਸਰਪੰਚ ਬਣੇ ਆ, ਅਸੀਂ ਇੱਕ ਸਾਰਿਆਂ ਨੂੰ ਬਣਾ ਕੇ ਤੁਰੇ ਨੇ। ਸਾਡਾ ਕੋਈ ਈਰਖਾ ਨਹੀਂ, ਕੋਈ ਕਾਂਗਰਸੀ, ਕੋਈ ਅਕਾਲੀ ਜਾਂ ਦੂਜੇ ਤੀਜੇ ਨਹੀਂ। ਅਸੀਂ ਤੇ ਇੱਕ ਕ੍ਰਿਸ਼ਨ ਕਨੌਲੀ ਦੇ ਆਗੂ ਹੋਣ ਦੇ ਖਾਤਰ ਆਪਣਾ ਪਰਿਵਾਰ ਸਮਝਦੇ ਹੋਏ ਅਸੀਂ ਸਾਰਿਆਂ ਨੂੰ ਜੋ ਛੇ ਸਹੂਲਤਾਂ ਆਉਣਗੀਆਂ ਗੌਰਮੈਂਟ ਵੱਲੋਂ ਸਾਰਿਆਂ ਨੂੰ ਦਵਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਕ ਸੌ ਵੀਹ ਘਰ ਭਰੇ ਸੀ, ਉਹਨਾਂ ਦੇ ਜੋ ਉਨੱਤੀ ਘਰਾਂ ਨੂੰ ਅਸੀਂ ਸਹੂਲਤਾਂ ਦਵਾ ਸਕੇ ਨੇ। ਬਾਕੀ ਜੋ ਆਉਣਗੀਆਂ ਸਹੂਲਤਾਂ ਜ਼ਰੂਰ ਦਵਾਵਾਂਗੇ ਜੀ।
ਸੋ ਅਹ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦਾ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਅਸੀਂ ਜੀ ਚਾਹੁੰਦੇ ਹਾਂ ਵੀ ਲੱਗਦੀ ਚਾਰੇ ਤੇ ਅਸੀਂ ਹਰ ਬੰਦੇ ਨੂੰ ਸਮਝਾਉਂਦੇ ਹਾਂ ਵੀ ਚੌਂਕੀ ਤੱਕ ਵੀ ਨਾ ਜਾਣ ਦਈਏ, ਪਿੰਡ ਦੇ ਵਿੱਚ ਹੀ ਬਹਾਲ ਕੇ ਉਹਨਾਂ ਦਾ ਨਿੱਕਾ ਮੋਟਾ ਨਿਪਟਾਰਾ ਕਰ ਦਈਏ। ਘਰਾਂ 'ਚ ਚੱਲ ਜਾਈਦਾ ਵਾ, ਮੈਨੂੰ ਕੋਈ ਸੰਗ ਸ਼ਰਮ ਨਹੀਂ ਰੱਖਦਾ ਜੀ, ਮੈਂ ਵੀ ਘਰੇ ਹੀ ਚੱਲ ਜਾਣਾ ਵਾ। ਮੈਂ ਹਰ ਇੱਕ ਨੂੰ ਘਰੋਂ ਘਰੀ ਸਮਝਾ ਕੇ, ਜਦੋਂ ਕੋਈ ਜ਼ਿਆਦਾ ਨਹੀਂ ਮੰਨਦੇ ਫਿਰ ਫਿਰ ਵੀ ਉਹਨਾਂ ਨੂੰ ਕੋਸ਼ਿਸ਼ ਕਰੀਦੀ ਆ ਅਫਸਰਾਂ ਨੂੰ ਵੀ ਚਲੋ ਸਾਨੂੰ ਮੌਕਾ ਦਿਓ ਇੱਕ ਵਾਰੀ ਜੀ, ਅਸੀਂ ਸਮਝਾ ਲਈਏ ਇਹਨਾਂ ਨੂੰ। ਇੱਕ ਤੇ ਸਮਾਂ ਬਚ ਜਾਂਦਾ ਵਾ, ਇੱਕ ਖਰਚੇ ਤੋਂ ਵੀ ਬਚ ਜਾਂਦੇ ਆ, ਬਾਹਰ ਅੰਦਰ ਜਾਵਾਂਗੇ ਖਰਚੇ ਹੋਣਗੇ। ਅਸੀਂ ਪਿੰਡ 'ਚ ਹੀ ਕੋਸ਼ਿਸ਼ ਕਰਦੇ ਆ ਵੀ ਜਿਹੜਾ ਮੁੱਕ ਜਾਵੇ, ਤੇ ਮੁੱਕਦੇ ਵੀ ਆ ਜੀ, ਅੱਜ ਤੱਕ ਮੁਕਾਉਂਦੇ ਵੀ ਆਏ ਆ ਜੀ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ, ਤੁਸੀਂ ਆਮ ਸੁਣਿਆ ਹੈਗਾ। ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਰੇਗਾ ਦੇ ਵਿੱਚ ਜੀ ਕੁਝ ਘਰਾਂ ਦਾ ਹੈਗਾ, ਅਸੀਂ ਸੁਣਨ ਚਾਹੁੰਦੇ ਸੀ, ਪਰ ਸਾਡੇ ਹੁੰਦਿਆਂ ਜਿਉਂ ਅਸੀਂ ਸਾਲ ਹੋਇਆ ਵਾ, ਅਜੇ ਨਰੇਗਾ ਸਾਡੀ ਪੂਰੀ ਤਰ੍ਹਾਂ ਨਹੀਂ ਚੱਲੀ। ਇੱਕ ਅਸੀਂ ਗਲੀ ਬਣਾਈ ਸੀ ਨਰੇਗਾ 'ਚ, ਉਹਦੀ ਵੀ ਅਜੇ ਨਹੀਂ ਲੇਬਰ ਕੋਲੋਂ ਦਿੱਤੀ ਆ, ਅਜੇ ਤੱਕ ਸਾਨੂੰ ਨਹੀਂ ਗੀ ਪਹੁੰਚੀ। ਜਿਨ੍ਹਾਂ ਨੇ ਕੰਮ ਕੀਤਾ ਸੀ ਬਾਰਾਂ ਬਾਰਾਂ ਦਿਨ ਦਾ, ਉਹਨਾਂ ਨੂੰ ਕੁਝ ਘਰਾਂ ਨੂੰ ਪੈਸੇ ਆਏ ਆ ਅਜੇ ਤੱਕ ਸਾਥੋਂ ਇਸ ਸਾਲ ਦੇ ਵਿੱਚ, ਤੇ ਇਹੋ ਕੁਝ ਹੀ ਆ ਸਾਡਾ। ਹਾਂਜੀ,
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੀ ਸਭ ਤੋਂ ਪਹਿਲ ਤੇ ਜੀ ਅਸੀਂ ਇੱਕ ਸੋਚਿਆ ਸੀ ਵੀ ਛੱਪੜ ਦਾ ਬੜਾ ਜ਼ਰੂਰੀ ਆ, ਇਹ ਸਾਡਾ ਕਿਸੇ ਬੰਨੇ ਲੱਗ ਜੇ। ਦੂਜਾ ਸਾਡੇ ਕਬਰਾਂ 'ਚ ਬਹਿਣ ਦੀ ਬੜੀ ਸਮੱਸਿਆ ਵਾ ਜਦੋਂ ਅਸੀਂ ਮੁਰਦਾ ਲੈ ਕੇ ਜਾਂਦੇ ਆ, ਬਾਥਰੂਮਾਂ ਦੀਆਂ, ਇਹ ਦੋ ਸਮੱਸਿਆ ਜਿਹੜੀਆਂ ਸਭ ਤੋਂ ਵੱਡੀਆਂ ਸਾਡੀਆਂ ਵਾ, ਇਹ ਅਸੀਂ ਪਹਿਲ ਦੇ ਆਧਾਰ ਤੇ ਕਰਨੀਆਂ ਚਾਹੁੰਦੇ ਹਾਂ। ਦੇਖੋ ਜੀ, ਅਸੀਂ ਚਾਰ ਪੰਜ ਗਲੀਆਂ ਬਣਾਈਆਂ ਵਾ, ਇੱਕ ਅਸੀਂ ਸ਼ੁਰੂ ਕੀਤੀ ਆ, ਜੋ ਸਾਤੋਂ ਬਚਤ ਆ ਪੰਚਾਇਤ ਦੇ ਵਿੱਚ ਉਹਦੇ ਮੁਤਾਬਕ ਅਸੀਂ ਸ਼ੁਰੂ ਕਰ ਲਿਆ ਕੰਮ ਹੋਣ ਵਾਲਾ। ਜੋ ਬਾਕੀ ਸਰਕਾਰ ਕੋਲ ਪੈਸਾ ਆਊ ਅੱਗੇ ਤੋਂ ਅਸੀਂ ਜ਼ਰੂਰ ਕਰਾਂਗੇ। ਪਿੰਡ 'ਚ ਤੇ ਬੜੇ ਹੀ ਕੰਮ ਹੋਣ ਵਾਲੇ ਸਾਡੇ, ਲਾਈਟਾਂ ਲੱਗਣ ਵਾਲੀਆਂ ਵਾ, ਕੈਮਰੇ ਲੱਗਣ ਦੀ ਬੜੀ ਜ਼ਰੂਰਤ ਆ, ਇੱਕ ਹੈਂਡ ਪੰਪ ਦੀ ਸਾਨੂੰ ਬੜੀ ਜ਼ਰੂਰਤ ਆ ਪਿੰਡਾਂ ਦੇ ਵਿੱਚ, ਜਦੋਂ ਲਾਈਟਾਂ ਚੱਲ ਜਾਂਦੀ ਉਦੋਂ ਪਾਣੀ ਦੀ ਸਮੱਸਿਆ ਆ ਜਾਂਦੀ ਆ। ਉਹ ਤੋਂ ਬਾਅਦ 'ਚ ਜਿੰਮ ਦੀ ਬੜੀ ਜ਼ਰੂਰੀ ਆ, ਬੱਚਿਆਂ ਨੂੰ ਚਲੋ ਚੰਗਾ ਰੁਝਾਨ ਬਣ ਜੇ, ਖੇਡਣ ਮੱਲਣ ਲੱਗ ਜਾਣਗੇ। ਤੋਂ ਬਾਅਦ ਇੱਕ ਸਾਡੇ ਛੱਪੜ ਦਾ ਬੜਾ ਜ਼ਰੂਰੀ ਆ ਵੀ ਜਿਹੜਾ ਪਾਣੀ ਦਾ ਨਿਕਾਸ ਐ ਟਾਈਮ ਕੋਈ ਨਹੀਂ ਹੈਗਾ, ਜਦ ਬਾਰਿਸ਼ ਹੁੰਦੀ ਆ ਉਦੋਂ ਘਰਾਂ 'ਚ ਬੜੀ ਮੁਸ਼ਕਲ ਬਣ ਜਾਂਦੀ ਆ। ਸਮੱਸਿਆ ਤੇ ਸਮੱਸਿਆ ਸਾਡੇ ਲਈ ਬਹੁਤ ਵੱਡੀਆਂ ਵਾ।
ਜੀ
ਤੇ ਚਲੋ ਜਿਵੇਂ ਜਿਵੇਂ ਆਉਣਗੇ ਸਰਕਾਰ ਕੋਲ ਪੈਸੇ, ਅਸੀਂ ਕਰਦੇ ਰਵਾਂਗੇ।
ਹਾਂ
ਸਾਡੀ ਬੇਟੀ ਸਰਪੰਚ ਆ ਜੋਸ਼ਬੀਨ, ਉਹਨਾਂ ਦੀ ਅਗਵਾਈ 'ਚ ਕੰਮ ਅਸੀਂ ਕਰਦੇ ਰਵਾਂਗੇ।
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਮੈਂ ਸਾਰੇ ਕ੍ਰਿਸ਼ਨ ਕਨੌਲੀ ਪਿੰਡ ਬਾਦੀ ਨੂੰ ਸਾਰਿਆਂ ਨੂੰ ਸਰਪੰਚ ਗਿਣਦਾ ਵਾਂ। ਰਲ ਕੇ ਅਸੀਂ ਪਿੰਡ ਦੇ ਵਿੱਚ ਕੰਮ ਕਰਾਂਗੇ, ਪਿੰਡ ਨੂੰ ਨਾਲ ਲੈ ਕੇ। ਪਿੰਡ ਦੀ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਆਪਣਾ ਦੁੱਖ ਸਮਝ ਕੇ ਚੱਲਾਂਗੇ ਤੇ ਰਲ ਕੇ ਮਿਲ ਕੇ ਜੋ ਪਿੰਡ ਦੇ ਅਧੂਰੇ ਕੰਮ ਨੇ ਉਹ ਕਰਾਂਗੇ। ਜੋ ਮੇਰੇ ਨਾਲ ਮੈਂਬਰ ਸਾਹਿਬਾਨ ਆ, ਸਾਰਿਆਂ ਨੂੰ ਰਲ ਕੇ ਨਾਲ ਲੈ ਕੇ ਪਿੰਡ ਦੇ ਕੰਮਾਂ ਅਧੂਰਿਆਂ ਨੂੰ ਅਸੀਂ ਕਰਾਂਗੇ। ਸਾਰਿਆਂ ਨੂੰ ਮੇਰਾ ਜੈ ਹਿੰਦ।
ਜੀ ਸਰ, ਪਿੰਡ ਦੇ ਲੋਕਾਂ ਤੁਹਾਡੀ ਵਾਈਫ ਨੂੰ ਪੰਚਾਇਤ ਮੈਂਬਰ ਚੁਣਿਆ, ਸੋ ਕਾਫੀ ਉਮੀਦਾਂ ਨੇ ਪਿੰਡ ਦੇ ਲੋਕਾਂ ਨੂੰ ਤੁਹਾਡੇ ਤੋਂ, ਮੁਹੱਲੇ ਨੂੰ। ਇਹ ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਪਹਿਲਾਂ ਦੀ ਮੇਰੇ ਵੱਲੋਂ ਸਭ ਨੂੰ ਜੈ ਮਸੀਹ ਕੀ। ਮੇਰੀ ਵਾਈਫ ਮੈਂਬਰ ਪੰਚਾਇਤ, ਮੇਰਾ ਨਾਮ ਦੀਪਕ ਮਸੀਹ। ਅੱਜ ਉਹ ਨਾ ਹੁਣ ਇੱਥੇ ਕਰਕੇ ਨਹੀਂ ਆਏ ਪਹੁੰਚੇ, ਉਹਨਾਂ ਦੀ ਮਜਬੂਰੀ ਕਿਤੇ ਜਾਣਾ ਪਿਆ, ਉਹਨਾਂ ਕਰਕੇ ਮੈਂ ਇੱਥੇ ਆਉਣਾ ਪਿਆ ਮੈਨੂੰ। ਅਸੀਂ ਵੇਖੋ ਜੀ ਵਿਕਾਸ ਕਰਨ ਦੇ ਆ ਪਿੰਡ ਦਾ ਬਹੁਤ ਹੀ ਧਿਆਨ ਦੇ ਨਾਲ। ਜੋ ਵਿਕਾਸ ਪਹਿਲਾਂ ਰੁਕਿਆ ਸੀ, ਸਰਪੰਚ ਨੇ ਪਹਿਲਾਂ ਨਹੀਂ ਕਰਾਇਆ ਸੀ, ਕੁਛ ਅਧੂਰਾ ਪਿਆ ਸੀ, ਉਹ ਹੀ ਕਰਦੇ ਪਏ ਆ ਜੀ। ਕੋਈ ਇਹੋ ਜਿਹੇ ਪੱਖਪਾਤ ਨਹੀਂ ਕਿਸੇ ਦਾ। ਮੈਂ ਧੰਨਵਾਦ ਕਰਦਾ ਆਪਣੀ ਪੂਰੀ ਕਿਰਤ ਕਲੋਨੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਮੈਂਬਰ ਪੰਚਾਇਤ ਚੁਣਿਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਤਾਂ ਦਲਬੀਰ ਮਸੀਹ ਸਰਪੰਚ, ਜਿਨ੍ਹਾਂ ਨਾਲ ਹੀ ਮੋਢੇ ਤੇ ਮੋਢਾ ਜੋੜ ਕੇ ਪੂਰੀ ਪੰਚਾਇਤ ਰਲ ਕੇ ਕੰਮ ਕਰਨ ਡਈ ਆ। ਬਾਕੀ ਸਾਡਾ ਜੀ ਕੰਮ ਆ, ਦੋ ਚਾਰ ਕੰਮ ਸਾਡੇ ਰੁਕੇ ਪਏ ਆ, ਬੜੀ ਪਰੇਸ਼ਾਨੀ ਮੁਹੱਲੇ 'ਚ। ਅਸੀਂ ਚਾਹੁੰਦੇ ਆ, ਸਰਕਾਰ ਕੋਲ ਅਪੀਲ ਕਰਦੇ, ਬੇਨਤੀ ਕਰਦੇ ਆ ਕਿ ਸਾਡੇ ਉਹ ਕੰਮ ਕੀਤੇ ਜਾਣ। ਸਾਡਾ ਪਹਿਲਾ ਕੰਮ ਜੀ ਪਾਣੀ ਦਾ ਨਿਕਾਸ ਦਾ ਜੀ, ਉਹ ਰੁਕਿਆ ਪਿਆ ਵਾ, ਉਹ ਸਾਨੂੰ ਬਹੁਤ ਹੀ ਜ਼ਰੂਰਤ ਵਾ ਜੀ, ਉਹਦੇ ਕਰਕੇ ਬੜੀ ਪਰੇਸ਼ਾਨੀ ਆਈ ਆ। ਦੂਸਰਾ ਕੰਮ ਸਾਡਾ ਵੀ ਹੱਬ ਸਾਡਾ ਕੰਮ ਹੈਗਾ ਦੂਸਰਾ ਜੀ ਕਬਰਸਤਾਨ ਦਾ। ਕਬਰਸਤਾਨ ਵਿੱਚ ਜਦੋਂ ਕੋਈ ਮੁਰਦਾ ਇੱਦਾਂ ਹੋ ਜਾਂਦਾ ਵਾ, ਉਹਨੂੰ ਖੜਨਾ ਪੈਂਦਾ, ਉੱਥੇ ਕਬਰਸਤਾਨ 'ਚ ਬਹੁਤ ਤੰਗੀ ਆਉਂਦੀ ਆ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਉਹ ਸਾਡਾ ਕੰਮ ਹੋ ਜਾਵੇ। ਬਾਕੀ ਕੰਮ ਹੋਰ ਵੀ ਬਹੁਤ ਵਾ ਜੀ। ਵਿਕਾਸ ਤੇ ਸਹੂਲਤਾਂ ਦੇ ਸਾਡੇ ਕੋਲ ਅਜੇ ਤੱਕ ਕੋਈ ਆਈ ਨਹੀਂ ਆ। ਇੱਕ ਸਹੂਲਤ ਆਈ ਆ ਕੱਚੇ ਕਮਰਿਆਂ ਦੀ, ਉਹ ਆਈ ਆ ਇੱਕ ਸੌ ਵੀਹ ਫੈਮਿਲੀ ਘਰਾਂ ਘਰਾਂ ਦੇ ਫੈਮਿਲੀ ਵੀ ਅਸੀਂ ਫਾਰਮ ਭਰੇ ਸੀ, ਉਹਨਾਂ ਵਿੱਚੋਂ ਉਨੱਤੀ ਘਰਾਂ ਦੇ ਫਾਰਮ ਆਏ ਆ, ਉਹਨਾਂ ਦੇ ਫਾਰਮ ਅਸੀਂ ਭਰਵਾਤੇ ਆ। ਬਾਕੀ ਸਹੂਲਤ ਬਹੁਤ ਚਾਹੀਦੀ ਆ। ਹਰ ਪਿੰਡ 'ਚ ਜਦੋਂ ਅਸੀਂ ਅੰਦਰ ਬਾਹਰ ਜਾਂਦੇ ਆ, ਅਸੀਂ ਵੇਖਦੇ ਆ ਕਿ ਪਿੰਡ ਨਗਰ ਹਰ ਕੁਛ ਸੁਧਾਰ ਹੋਇਆ ਵਾ, ਤੇ ਸਿਰਫ ਸਾਡੇ ਪਿੰਡ ਦੀ ਵੀ ਸੁਧਾਰ ਹੋਵੇ। ਅਸੀਂ ਕਹਿੰਦੇ ਆ ਸਾਡਾ ਪਿੰਡ ਵੀ ਫਲਦਾਇਕ ਬਣੇ, ਜਿੱਦਾਂ ਨਲਕੇ ਪੰਪ ਹੈਂਡ ਪੰਪ ਦੀ ਲੋੜ ਵਾ, ਲਾਈਟਾਂ ਦੀ ਲੋੜ ਵਾ ਤੇ ਹੋਰ ਕੈਮਰੇ ਦੀ ਲੋੜ ਵਾ। ਕਈ ਸਹੂਲਤਾਂ ਜੀ ਪਿੰਡਾਂ 'ਚ ਆਉਂਦੀਆਂ, ਪਰ ਸਾਡੇ ਪਿੰਡ ਦੇ ਨਗਰ 'ਚ ਇਹੋ ਜਿਹੀ ਕੋਈ ਸਹੂਲਤ ਅਜੇ ਤੱਕ ਨਹੀਂ ਆਈ। ਸਾਡੀ ਸਰਕਾਰ ਕੋਲ ਇਹ ਬੇਨਤੀ ਆ, ਅਸੀਂ ਕਹਿੰਦੇ ਵੀ ਸਾਨੂੰ ਸਹੂਲਤ ਦਿੱਤੀ ਜਾਵੇ ਤਾਂ ਅਸੀਂ ਆਪਣੇ ਪਿੰਡ ਦਾ ਸੁਧਾਰ ਕਰ ਸਕੀਏ।